ਸਤਿ ਸ਼੍ਰੀ ਅਕਾਲ ਵੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਾਈ ਜੀ, ਤੁਸੀਂ ਜਾਣਦੇ ਹੋ ਕਿ ਜਿਵੇਂ ਕਿ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੇ ਘੋੜਿਆਂ ਦਾ ਮੇਲਾ ਚੱਲ ਰਿਹਾ। ਅੱਜ ਜੋ ਕਿ ਛਪੱਟਾ ਦੌੜਾਂ ਦੀ ਆਖਰਲੀ ਦਿਨ ਆ ਤੇ ਬਾਬਾ ਜੀ ਹੋਰਾਂ ਨਾਲ ਕਰਦੇ ਹਾਂ ਗੱਲਬਾਤ, ਕਿੰਨੇ ਘੋੜਿਆਂ ਨੇ ਹਿੱਸਾ ਲਿਆ ਤੇ ਮੇਲੇ ਦੀ ਆਪਾਂ ਪੁੱਛਾਂਗੇ ਬਾਬਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ, ਸਿਹਤਾਂ ਕਿਵੇਂ ਜੀ?
ਬਹੁਤ ਵਧੀਆ ਜੀ।
ਇਹ ਆਪਣੇ ਬਾਬਾ ਜੋਰਾ ਜੀ ਆ, ਜੋ ਕਿ ਇੱਥੋਂ ਦੇ ਮੇਲੇ ਨੂੰ ਸ਼ੁਰੂਆਤ ਦੇ ਵਿੱਚ ਲੈ ਕੇ ਆਏ ਸੀ।
ਜੀ, ਜੀ।
ਤੇ ਇਹਨਾਂ ਤੋਂ ਪੁੱਛਾਂਗੇ ਆਪਾਂ ਵੀ ਹਾਲੇ ਤੱਕ ਜੋ ਕਿ ਅੱਜ ਛਪੱਟਾ ਦੌੜਾਂ ਦਾ ਆਖਰੀ ਦਿਨ ਆ ਨਾ ਜੀ?
ਹਾਂਜੀ, ਦੌੜਾਂ ਦਾ ਆਖਰੀ, ਘੋੜਿਆਂ ਦਾ ਆਖਰੀ ਇਵੈਂਟ ਹੈ ਅੱਜ।
ਠੀਕ ਹੈ ਜੀ, ਤੇ ਮੇਲੇ ਦਾ ਕੱਲ੍ਹ ਨੂੰ ਲਾਸਟ ਆ?
ਉਹ ਹਾਂ, ਮੇਲੇ ਦਾ ਕੱਲ੍ਹ ਦਾ ਜੀ।
ਠੀਕ ਹੈ ਜੀ, ਤੇ ਆਪਾਂ ਨੂੰ ਵਿਸਤਾਰ ਨਾਲ ਦੱਸੋ, ਪਹਿਲਾਂ ਤਾਂ ਮੇਲੇ ਦੀ ਜਾਣਕਾਰੀ ਦਿਓ।
ਉਹ ਉੱਥੇ ਜੀ।
ਕਿਹੋ ਜਿਹਾ ਮੇਲਾ ਰਿਹਾ, ਕਿੰਨੇ ਕੁ ਜਾਨਵਰ ਆਏ ਸੀ ਤੇ ਕਿਵੇਂ ਵਿਕਰੀ ਹੋ ਗਈ ਸਾਰਾ?
ਮੇਲਾ ਬਹੁਤ ਵਧੀਆ ਰਿਹਾ ਜੀ। ਜਿਹੜੀਆਂ ਹੁਣ ਅੱਜ ਪਰਿਸਥਿਤੀਆਂ ਚੱਲ ਰਹੀਆਂ ਨੇ, ਜਿਵੇਂ ਕਿਸਾਨ ਅੰਦੋਲਨ ਚੱਲ ਰਿਹਾ ਹਨਾ, ਹਾਂਜੀ। ਵੀ ਉਸ ਦੇ ਵਿੱਚ ਇੰਨਾ ਇਕੱਠ ਹੋਣਾ ਤੇ ਇਹ ਵੀ ਇੱਕ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ।
ਠੀਕ ਹੈ ਜੀ।
ਵੀ ਮਤਲਬ ਕਿਉਂ ਇਹ ਮੇਲੇ ਦੀਆਂ ਡੇਟਾਂ ਅਨਾਉਂਸ ਹੋਈਆਂ ਨੂੰ ਬਹੁਤ ਟਾਈਮ ਹੋ ਗਿਆ। ਹਾਂਜੀ। ਤੇ ਕਿਸਾਨ ਅੰਦੋਲਨ ਐਟ ਏ ਟਾਈਮ ਭਖ ਗਿਆ। ਹਾਂਜੀ। ਤੇ ਉਹਦੇ ਕਰਕੇ ਮਤਲਬ ਵੀ ਇੰਨਾ ਇਕੱਠ ਹੋਇਆ, ਬਹੁਤ ਉਤਸ਼ਾਹ ਸੀਗਾ ਲੋਕਾਂ 'ਚ, ਦਰਸ਼ਕਾਂ 'ਚ ਤੇ ਇਲਾਕਾ ਨਿਵਾਸੀਆਂ 'ਚ।
ਠੀਕ ਹੈ ਜੀ।
ਤੇ ਮਤਲਬ ਹੁਣ ਜਿਹੜੀ ਅੱਜ ਇਵੈਂਟ ਹੈ ਜੀ, ਉਹਦੇ ਵਾਸਤੇ 21-22 ਐਂਟਰੀਆਂ ਹੋ ਗਈਆਂ ਆਪਣੇ ਕੋਲ।
ਬਾਕੀ ਹੋਈ ਜਾਂਦੀਆਂ।
ਬਾਕੀ ਹੋਈ ਜਾਂਦੀਆਂ।
ਠੀਕ ਹੈ ਜੀ, ਤੁਹਾਡੀ ਆਸ ਨਾਲ ਕਿੰਨੇ ਕੁ ਘੋੜੇ ਆ ਜਾਣਗੇ ਅੱਜ ਦੇ ਦੌੜ 'ਚ?
ਘੱਟ ਤੋਂ ਘੱਟ 25-26 ਘੋੜੇ।
ਠੀਕ ਆ।
ਮਤਲਬ ਵੀ ਇਹ ਵੀ ਨਾ ਜੀ, ਜਿਹੜੇ ਆਏ ਆ ਘੋੜੇ, ਇਹ ਮਤਲਬ ਇੰਡੀਆ ਦੇ ਵਿਨਰ ਘੋੜੇ।
ਠੀਕ ਹੈ ਜੀ।
ਇਹਦੇ 'ਚ ਵੀ ਮਤਲਬ ਬਹੁਤ ਟੌਪ ਦੇ ਜਿਹੜੇ ਪੰਜਾਬ ਦੇ ਜਮਾਂ ਪਹਿਲੇ ਨੰਬਰਾਂ ਵਾਲੇ ਘੋੜੇ ਆ, ਸਾਰੇ ਆਏ ਹੋਏ ਆ।
ਠੀਕ, ਤੇ ਕੱਲ੍ਹ ਜਿਹੜੀ ਆਪਣੀ ਰੇਵੀ ਦੌੜ ਹੋਈ ਸੀ, ਉਹਦੇ ਵਿੱਚ ਪਹਿਲਾ ਸਥਾਨ ਹਾਸਲ ਕਿੱਥੋਂ ਦੇ ਲੈ ਗਏ?
ਹਾਂਜੀ, ਹਾਂਜੀ। ਉਹ ਮੇਰੇ ਐਗਜ਼ੈਕਟ ਨਾਮ ਨਹੀਂ ਯਾਦ ਹੈਗਾ ਜੀ, ਜਗਰਾਉਂ ਦਾ ਸੀਗਾ ਘੋੜਾ। ਹਾਂ, ਨੰਬਰਦਾਰ ਸੀ।
ਜਗਰਾਉਂ ਦੇ ਨੰਬਰ।
ਹਾਂਜੀ, ਹਾਂਜੀ।
ਕਿੰਨਵੀਂ ਵਾਰ ਉਹਨਾਂ ਦਾ ਜਿਹੜਾ ਜਾਨਵਰ ਆ, ਕੈ ਮੇਲਿਆਂ ਚੋਂ ਫਸਟ ਆਇਆ, ਤਿੰਨ ਚ ਕਿ ਚਾਰ ਚੋਂ ਆਇਆ?
ਬਈ ਬਹੁਤ ਮਤਲਬ ਇਵੈਂਟਾਂ ਤੇ ਉਹ ਜਾਂਦੇ ਰਹਿੰਦੇ ਆ ਹਨਾ, ਕਈ ਥਾਂ ਆਇਆ, ਪਰ ਆਪਣੇ ਪਿਛਲੀ ਵਾਰੀ ਹੋਰ ਸੀਗਾ, ਹਾਂਜੀ। ਐਤਕੀ ਹੋਰ ਸੀਗਾ।
ਠੀਕ ਹੈ ਜੀ।
ਪੂਰਾ ਟਫ ਮੁਕਾਬਲਾ ਹੁੰਦਾ ਔਰ ਸਕਿੰਟਾਂ ਦਾ ਹੀ ਫਰਕ ਹੁੰਦਾ।
ਠੀਕ ਹੈ, ਤੇ ਅੱਜ ਵੀ ਸਕਿੰਟਾਂ ਦਾ ਹੋਣਾ ਨਾ ਜੀ?
ਹਾਂਜੀ।
ਠੀਕ ਹੈ।
ਅੱਜ ਤਾਂ ਬਹੁਤ ਹੀ ਜ਼ਿਆਦਾ ਜਿਹੜਾ ਸਪੱਟਾ ਦੌੜ ਹੁੰਦੀ ਹੈ ਨਾ ਜੀ, ਅਰੇਬੀਆ ਦੌੜ ਹੁੰਦੀ ਆ, ਹਾਂਜੀ। ਉਹਦਾ ਤਾਂ ਅਲੱਗ ਹੁੰਦਾ ਹੈ।
ਠੀਕ ਹੈ।
ਇਹਦਾ ਤਾਂ ਉਤਸ਼ਾਹ ਹੀ ਬਹੁਤ ਜ਼ਿਆਦਾ ਹੁੰਦਾ। ਇਹ ਤਾਂ ਮਤਲਬ ਜਿਹੜੀਆਂ ਘੋੜੀਆਂ ਚੱਲਣਗੀਆਂ, ਬਹੁਤ ਹੀ ਜ਼ਿਆਦਾ ਤੇਜ਼ ਚੱਲਦੀਆਂ।
ਇੱਕ ਬਾਕੀ ਆਪਣੇ ਕਹਿੰਦੇ ਧਰਤੀ ਨੂੰ ਵਰਦਾਨ ਹੋਇਆ।
ਬਹੁਤ ਕਿਰਪਾ
ਇੱਕ ਤਰ੍ਹਾਂ ਦਾ ਮਹੱਲਾ ਹੀ ਹੋ ਜਾਂਦਾ ਨਾ ਜੀ।
ਹਾਂਜੀ, ਇਹ ਮਤਲਬ ਕਹਿ ਦਈਏ ਚਲੋ ਮਹੱਲਾ ਹੋਰ ਗੱਲ ਆ, ਉਹ ਨਿਹੰਗ ਸਿੰਘਾਂ ਦੀ ਉਹ ਹੁੰਦੀ ਆ, ਹਾਂਜੀ। ਪਰ ਆਪਣੀ ਧਰਤੀ ਨੂੰ ਦਸਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਆ ਤੇ ਉਹਨਾਂ ਦੀ ਕਿਰਪਾ ਹੈ ਸਾਰੀ। ਤੇ ਉਹਨਾਂ ਦੀ ਕਿਰਪਾ ਦੇ ਨਾਲ ਵੀ ਮਤਲਬ ਵੀ ਐਡਾ ਵੱਡਾ ਘੋੜਿਆਂ ਦਾ ਜਿਹੜੀ ਸਾਡੀ ਇੱਕ ਮਨਸਾ ਸੀਗੀ, ਉਸ ਦੇ ਵਿੱਚ ਪਰਮਾਤਮਾ ਨੇ ਸਾਨੂੰ ਕਾਮਯਾਬੀ ਬਖਸ਼ੀ ਹੈ।
ਠੀਕ ਹੈ।
ਤੇ ਬਹੁਤ ਹੀ ਆਪਣਾ ਮਾਲਵੇ ਦਾ ਇਹ ਪ੍ਰਸਿੱਧ ਮੇਲਾ ਬਣਦਾ ਜਾ ਰਿਹਾ।
ਤੀਜਾ ਮੇਲਾ ਲੱਗਣਾ।
ਤੀਜਾ ਮੇਲਾ ਲੱਗਿਆ।
ਠੀਕ ਹੈ ਜੀ। ਤੇ ਬਾਕੀ ਜਿਹੜੀ ਅੱਜ ਤੋਂ ਬਾਅਦ ਤੁਸੀਂ ਜਗ੍ਹਾ ਕਰਿਆ ਕਰੋ ਬੁੱਕ।
ਹਾਂਜੀ।
ਇਹ ਮੰਡੀ ਵਾਲੀ ਜਗ੍ਹਾ ਪੱਕੀ?
ਇਹ ਜਗ੍ਹਾ ਪੱਕੀ ਰੱਖਾਂਗੇ ਜੀ।
ਠੀਕ ਹੈ ਜੀ।
ਸਾਡੀ ਗੱਲ ਹੋਈ ਹੈ ਖਾਲਸਾ ਸਕੂਲ ਦੀ ਮੈਨੇਜਮੈਂਟ ਨਾਲ। ਹਾਂਜੀ। ਉਹ ਵੀ ਸਾਂਝੇ ਬੰਦੇ ਆ, ਹਾਂਜੀ। ਆਪਣੇ ਪਿੰਡ ਦੇ ਹੀ ਆ।
ਤੇ ਬਾਕੀ ਮੇਲਾ ਵੀ ਸਾਂਝਾ ਬਾਕੀ ਮੇਲਾ ਵੀ ਸਾਂਝਾ।
ਹੀ ਹੈ ਜੀ ਸਾਰਿਆਂ ਦਾ।
ਤੇ ਇਹ ਆਪਣੀ ਪੱਕੀ ਜਗ੍ਹਾ ਫਿਕਸ?
ਹਾਂਜੀ, ਲੋਕੇਸ਼ਨ ਬਹੁਤ ਵਧੀਆ ਤੇ ਤਾਂ ਕਰਕੇ ਇੱਥੇ ਉਹ ਕਰਿਆ, ਨਹੀਂ ਤਾਂ ਪਿਛਲੀ ਵਾਰ ਵਾਲੀ ਵੀ ਜਗ੍ਹਾ ਸਾਨੂੰ ਫ੍ਰੀ ਆਫ ਕੋਸਟ ਮਿਲਦੀ ਸੀ, ਬਾਈ ਬੱਬੀ ਜੀ ਦੇ ਕਹਿੰਦੇ ਸੀਗੇ, ਆਫਰ ਕੀਤਾ ਸੀ ਉਹਨਾਂ ਨੇ। ਹਾਂਜੀ। ਪਰ ਇਹ ਜਗ੍ਹਾ ਲੋਕਾਂ ਦੀ ਸੁਵਿਧਾ ਮੁਤਾਬਕ ਇੱਥੇ ਚੁਣੀ ਹੈ।
ਠੀਕ ਆ ਜੀ। ਓਕੇ ਬਾਈ, ਧੰਨਵਾਦ ਜੀ, ਤੁਹਾਨੂੰ ਟਾਈਮ ਦਿੱਤਾ, ਟਾਈਮ ਤੋਂ ਟਾਈਮ ਕੱਢ ਕੇ। ਤੇ ਬਾਕੀ ਬਾਈ ਚੰਦ ਮਿੰਟਾਂ 'ਚ ਹੀ ਜੋ ਕਿ ਛਪੱਟਾ ਦੌੜਾਂ ਸਟਾਰਟ ਹੋ ਜਾਣੀਆਂ। ਤੇ ਬਈ ਪਹਿਲਾਂ ਤੁਸੀਂ ਇਕੱਠ ਵੇਖ ਸਕਦੇ ਹੋ, ਬਹੁਤ ਜ਼ਿਆਦਾ ਉਤਸ਼ਾਹ ਨਾਲ ਲੋਕ ਆਏ ਆ ਇੱਥੇ। ਬਹੁਤ ਹੀ ਵਧੀਆ ਮੇਲਾ ਭਰਿਆ ਗਿਆ ਤੇ ਵਧੀਆ ਵਿਕਰੀ ਸੌਦੇ ਵਧੀਆ ਹੋਏ ਹੈਗੇ। ਤੇ ਆਹ ਜਗ੍ਹਾ ਤੇ ਜੋ ਕਿ ਪਹਿਲੀ ਵਾਰੀ ਮੇਲਾ ਸਟਾਰਟ ਜਦੋਂ ਕਰਿਆ ਸੀ, ਉਦੋਂ ਵੀ ਆਪਣਾ ਇਸ ਜਗ੍ਹਾ ਤੇ ਛਪੱਟਾ ਦੌੜਾਂ, ਰੇਵੀ ਦੌੜਾਂ ਇਸ ਜਗ੍ਹਾ ਤੇ ਹੋਈਆਂ ਸੀ। ਤੇ ਉਹੀ ਲੋਕੇਸ਼ਨ, ਉਹੀ ਜਗ੍ਹਾ ਐਤਕੀ ਫਿਕਸ ਕਰੀ ਆ ਤੇ ਐਤਕੀ ਜਗ੍ਹਾ ਬਹੁਤ ਵਧੀਆ ਬਣੀ ਆ। ਬਾਕੀ ਤੁਸੀਂ ਲੋਕਾਂ ਦਾ ਇਕੱਠ ਵੇਖ ਸਕਦੇ ਹੋ। ਤੇ ਬਾਈ ਬਣਾਵਾਂਗੇ ਆਪਾਂ ਇਹ ਤੋਂ ਬਾਅਦ ਛਪੱਟਾ ਦੌੜਾਂ ਦੀ ਵੀਡੀਓ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ।